ਇਹ ਤਸਵੀਰਾਂ ਸਮਾਣਾ ਦੇ ਸਿਵਲ ਹਸਪਤਾਲ ਦੀਆਂ ਨੇ ਇੱਥੇ 2 3 ਪੀੜੀਆਂ ਨੇ ਸਮਾਣਾ ਦੇ ਪਿੰਡ ਫਤਿਹਪੁਰ ਚ ਰਾਂਜੀਸ਼ ਕਰਨ 2 3 ਵਿਚਾਲੇ ਹੋਏ ਝਗੜੇ ਮਗਰੋਂ ਜ਼ਖਮੀਆਂ ਨੂੰ ਹਸਪਤਾਲ ਲਿਆਂਦਾ ਗਿਆ ਸੀ ਹਸਪਤਾਲ ਵਿੱਚ ਜ਼ਖਮੀਆਂ ਤੇ ਪਰਿਵਾਰਕ ਮੈਂਬਰਾਂ ਤੇ ਕੁਝ ਨੌਜਵਾਨਾਂ ਨੇ ਤੇਜ਼ ਤਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਹਮਲਾਵਰਾਂ ਨੇ ਐਮਰਜੈਂਸੀ ਵਾਰਡ ਚ ਪਈ ਸਮਾਨ ਦੀ ਵੀ ਪੰਨ ਤੋੜ ਕੀਤੀ ਐਮਰਜੈਂਸੀ ਵਾਰਡ ਚ 2 3 ਵਿਚਕਾਰ ਜੰਮ ਕੇ ਲੜਾਈ ਹੋਈ ਇਸ ਦੌਰਾਨ ਵਾਰਡ ਦੀਆਂ ਖਿੜਕੀਆਂ ਦੇ ਸ਼ੀਸ਼ੇ ਬੈੱਡ ਅਤੇ ਹੋਰ ਸਮਾਨ ਵੀ ਟੁੱਟ ਗਿਆ ਜਤੀ ਸਹਾਵਿਕ ਕਵੇਦੀ ਕਰ ਲੈ ਕਿ ਪੇਸ਼ੈਂਟ ਐਡਮਿਟ ਹੋਇਆ ਸੀ ਸਾਡੇ ਕੋਲ ਵਿਕਰਮ ਜੀ ਹਾਂ ਨਹੀਂ ਆ ਸੀਗਾ ਅਮਰਪਾਸ ਸਿੰਘ ਐਡਮਿਟ ਹੋਇਆ ਸੀਗਾ ਇੱਥੇ ਐਮਰਸੀ ਟ੍ਰਾਂਨ ਲਈ ਪਰ ਉਹਦੇ ਨਾਲ ਦੇ ਤੇ ਉਹਦੀ ਐਂਟੀਪਾਰਟੀ ਇੱਥੇ ਆਈ ਸਵੇਰੇ 1 ਵਜੇ ਨਾ ਪੂਰਾ ਇੱਥੇ ਰੱਜ ਕੇ ਪ੍ਰੀਮਿਸਿਸ ਦੇ ਵਿੱਚ ਹੰਗਾਮਾ ਕੀਤਾ ਕਿਰਪਾਨਾਂ ਨਾਲ ਲੜੇ ਨੇ ਬਹੁਤ ਜ਼ਿਆਦਾ ਬੰਦੇ ਰੇ ਇੱਥੇ ਸੱਟਾਂ ਵੀ ਲੱਗੀਆਂ ਨੇ ਸਟਾਫ ਤੇ ਵੀ ਹਮਲਾ ਕਰਨ ਦੇ ਕੋਸ਼ਿਸ਼ ਨਹੀਂ ਸਟਾਫ ਥੋੜਾ ਸੇਫ ਰਿਹਾ ਇਸ ਚੱਕਰ ਦੇ ਵਿੱਚ ਪਰ ਪੁਰਾਪਰੇ ਖਦਰਾ ਦਾ ਹਾਂ ਜੀ ਖਦਰਾਪੁਰ ਉਪਰੇ ਸਾਡੇ ਸਾਹਮਣੇ ਦੀ ਗੱਲ ਹੈ ਇੱਥੇ ਹੋਇਆ ਸਾਰਾ ਕੁਝ ਐਮਰਜੈਂਸੀ ਦੇ ਵਿੱਚ ਹੀ ਹੋਇਆ ਮੌਕੇ ਦੇ ਪੁਲਿਸ ਨੇ ਵੀ ਕਾਲ ਕੀਤੀ ਉਸ ਦੇ ਦੋਨੋਂ ਪਾਰਟੀਆਂ ਇੱਥੇ ਸੀ ਅਗਲੀ ਕਿੰਨਾ ਹੋਇਆ ਦੋਨੋਂ ਪਾਰਟੀਆਂ ਦੇ ਆਪਣੇ ਕੋਲ ਪੰਜ ਬੰਦੇ ਚਾਰ ਬੰਦੇ ਚਾਰ ਬੰਦੇ ਐਡਮਿਟ ਹੋਏ ਨੇ ਇੱਕ ਇਹ ਹੈਗਾ ਮਨਪਾਲ ਸਿੰਘ ਜਿਹੜਾ ਮੇਨ ਸੀਗਾ ਇੱਕ ਬਲਰਾਜ ਸਿੰਘ ਉਹਦਾ ਫਾਦਰ ਵਿਕ੍ਰਮਜੀਤ ਸਿੰਘ ਉਹਦਾ ਕਜ਼ਨ ਹੈ ਇੱਕ ਸਰਿੰਦਰ ਸਿੰਘ ਇਹ ਸਾਰੇ ਰਿਲੇਟਿਵ ਨੇ ਤਿੰਨ ਕੋਈ ਪਾਰਟੀ ਹੈ ਫਿਰ ਦੇ ਬਾਅਦ ਦੂਜੀ ਪਾਰਟੀ ਤਾਂ ਨਹੀਂ ਕੋਈ ਆਇਆ। ਦਾਖਲ ਨਹੀਂ ਹੋਇਆ। ਦਾਖਲ ਨਹੀਂ ਕੋਈ ਹੋਇਆ ਹੈਗਾ ਉਹ ਕੀਤਾ ਇੱਥੇ ਜੋ। ਇੱਥੇ ਹੰਗਾਮਾ ਹੋਇਆ ਉਹਦੇ ਬਾਅਦ ਤੁਸੀਂ ਪੁਲਿਸ ਬੁਲਾਈ ਇੱਥੇ। ਪੁਲਿਸ ਨਾਲ ਨਾਲ ਆ ਗਈ ਸੀਗੀ ਪੁਲਿਸ ਨੇ ਕੀਤਾ ਗਿਆ ਸੀਗਾ ਫੋਸਟਨ ਪਜੇ ਸੀ। ਉਸ ਟਾਈਮ ਆਂ ਜੱਜ ਕੇ ਸੀਗੇ ਉਹ। ਹਾਂਜੀ। ਦੂਜੀ ਪੇਸ਼ੈਂਟ ਨੂੰ ਅਸੀਂ ਰੈਫਰ ਕੀਤਾ। ਸਿਰਫ ਸਿੰਗਲ ਡਾਊਟ ਹੈ ਤੁਸੀਂ ਹੁੰਦੇ ਹੋ ਸਾਫ਼ ਹੁੰਦਾ ਹੈ। ਹਾਂਜੀ ਹਾਂਜੀ। ਤਾਂ ਕੀ ਅਪੀਲ ਕਰਦੇ ਸਰਕਾਰ ਨੂੰ ਵੀ ਕੋਈ ਪੁਲਿਸ ਪ੍ਰੋਟੈਕਸ਼ਨ ਇੱਥੇ ਚਾਹੀਦੀ। ਉਹਦੇ ਦੇਖੋ ਇਹ ਬਹੁਤ ਜ਼ਰੂਰੀ ਹੈ। ਸਿਰਫ ਇੱਥੇ ਨਹੀਂ ਸਗੋਂ ਹਰ ਸਿਵਲ ਹਸਪਤਾਲ ਦੇ ਵਿੱਚ ਲੋਡ ਹੈਗੀ ਹੈ। ਰਾਤ ਨੂੰ ਮੈਂ ਸੀ ਕਿ ਜੇ ਕੋਈ ਫ ਫੀਮੇਲ ਲੋਕਰ ਉਹ ਬਨਾਲ ਫੀਮੇਲ ਸਟਾਫ ਓਨਲੀ ਹੈਂਡਲ ਕਰਨਾ ਬਹੁਤ ਅਕਸਰ ਹੋ ਜਾਂਦਾ ਤੇ ਤੁਸੀਂ ਹੁਣ ਵੀ ਦੇਖ ਸਕਦੇ ਹੋ ਬਾਹਰ ਜਿਵੇਂ ਪੂਰਾ ਖੂਨ ਨੂੰ ਖਰਾਬਾ ਹੋਇਆ ਵਿਵਹਾਰ ਬੈੱਡ ਟੁੱਟੇ ਬੈਨੇ ਅੰਦਰ ਇਹ ਇੱਕ ਵਾਰ ਨਹੀਂ ਪਹਿਲਾਂ ਵੀ ਕਈ ਵਾਰ ਹੋ ਚੁੱਕੀ ਹੈ ਇਹ ਇਹ ਪਹਿਲਾ ਇਨਸੀਡੈਂਟ ਨਹੀਂ ਹੈਗਾ ਰਿਪੀਟਿਡਲੀ ਹੋ ਰਹੇ ਨੇ ਇੱਥੇ ਹਾਂ ਜੀ ਥੈਂਕ ਯੂ ਸਰ ਦੇ ਕੋਣ ਕੋਣ ਸੀ ਸਿਸਟਮ ਹਮ ਲਗਾ ਘਰ ਦੇ ਵਿੱਚ ਮੇਰੇ ਬੱਚੇ ਸੀ ਸਿਰਫ ਕੋਈ ਜੀ ਨਹੀਂ ਸੀ ਹੈਗਾ ਸਾਡਾ ਮਰ ਮੇਰੇ ਦੋਵੇਂ ਬੇਟੇ ਸੀ ਮੇਰੇ ਦੇਰ ਦਾ ਮੁੰਡਾ ਸਾਨੂੰ ਮਿਲ ਲਾਇਆ ਇਹ ਜੇਠ ਦਾ ਮੁੰਡਾ ਮਿਲ ਲਾਇਆ ਸੀ ਘਰ ਦੇ ਵਿੱਚ ਪੰਜ ਸੱਤ ਬੰਦੇ ਸੀ ਸਿਰਫ ਸਾਡੇ ਆਪਣੇ हां ਤੁਸੀਂ ਰਿਕਾਰਡਿੰਗਾਂ ਕੱਢੋ ਵੇਖੋ ਤੁਸੀਂ ਵੀ ਕਿੰਨੇ ਜੀ ਆ ਸਾਡੇ ਰਿਕਾਰਡਿੰਗ ਹੋ ਚੁੱਕਿਆ ਸਾਰਾ ਕੁਝ ਹਸਪਤਾਲ ਤੇ ਵੀ ਜਾ ਕੇ ਮੰਨ ਲੋ ਉਹਨਾਂ ਨੇ ਸਭ ਤੋਂ ਪਹਿਲਾਂ ਉਹਨਾਂ ਕੋ ਕਿਰਪਾਨਾ ਸੀ ਸਾਡੇ ਕੋ ਕੋਈ ਚੀਜ਼ ਨਹੀਂ ਸੀ ਹੈਗੀ ਖਾਲੀ ਹੱਥ ਉੱਥੇ ਵੀ ਰਿਕਾਰਡਿੰਗਾਂ ਕੱਢੋ ਉਸ ਦੇ ਇਲਾਜ ਵਾਸਤੇ ਗਏ ਹੋਣੇ ਅਸੀਂ ਆਪਣੇ ਇਲਾਜ ਵਾਸਤੇ ਗਏ ਆ ਤੇ ਸਾਰਾ ਕੁਝ ਉੱਥੇ ਰਿਕਾਰਡਿੰਗ ਹੋ ਚੁੱਕਿਆ ਤੁਸੀਂ ਕੱਢੋ ਘਰ ਵੀ ਕੱਢ ਸਕਦੇ ਕੈਮਰਿਆਂ ਦੇ ਵਿੱਚੋਂ ਵੀ ਉਹ ਰਾਤੀ ਉਹ ਕਿੰਨੇ ਅੱਗੇ ਵਧਿਆ ਕੌਣ ਵਧਿਆ ਆਣ ਕੇ ਸਾਡੇ ਸਿਰ ਪੰਜ ਚਾਰ ਜਨ ਮੇਰੇ ਦੋਵੇਂ ਬੇਟੇ ਸੀ ਰਿਸ਼ਤੇਦਾਰ ਆਏ ਹੋਏ ਸੀ ਘਰ ਇੱਥੇ ਉਸਕੇ ਬਾਅਦ ਉਸ ਹਸਪਤਾਲ ਹਸਪਤਾਲ ਜਾ ਕੇ ਹਮਲਾ ਹੋਇਆ ਹਾਂ ਹਸਪਤਾਲ ਹਮਲਾ ਹੋਇਆ ਸਾਡੇ ਤੇ ਬਹੁਤ ਤਕੜਾ ਹੋਇਆ ਉੱਥੇ ਤੇ ਵੇਖੋ ਇੱਕ ਇਹਨਾਂ ਨੇ ਖੂਨ ਦੀਆਂ ਇਹਨਾਂ ਦੀਆਂ ਵਾਈਆਂ ਮੇਰੇ ਬੇਟੇ ਦੇ ਦੋ ਕਰਪਾਨਾਂ ਵੱਜੇ ਗਿਆਂ ਦੋ ਮੇਰੇ ਤਿੰਨ ਦੇਰ ਦੇ ਲੱਕ ਦੇ ਵਿੱਚ ਉਹ ਸਾਰਾ ਕੁਝ ਇੱਕ ਦੀ ਲੱਤ ਟੁੱਟ ਗਈ ਆ ਕੌਣ ਕੌਣ ਜ਼ਖਮੀ ਹੋਏ ਤੁਹਾਡੇ ਪਰਿਵਾਰ ਤੋਂ ਸਾਡੇ ਪੰਜ ਜਣੇ ਜ਼ਖਮੀ ਹੋਏ ਆ ਨਾਮ ਕੀ ਹੈ ਵਰਿੰਦਰ ਸਿੰਘ ਜਰਨੈਲ ਸਿੰਘ ਪਕਾ ਨਾ ਕਾਲੀ ਐ ਨਾ ਮੁੰਡੇ ਦਾ ਆਪਣੇ ਦਾ ਕਾਲੀ ਅਰਜਿੰਦਰ ਸਿੰਘ ਇਹ ਸਾਰੇ ਪਟਿਆਲੇ ਰਿਹਾ ਫਿਰ ਇਹ ਸਾਰੇ ਰੈਫਰ ਕੀਤੇ ਗਏ ਆ ਉਹਨਾਂ ਨੇ ਹੱਥ ਹੀ ਨਹੀਂ ਪਾਇਆ ਇੰਨਾ ਕੂਣ ਵਹਿ ਚੁੱਕਿਆ ਉਹਨਾਂ ਦਾ ਜੀ ਕੀ ਨਾਮ ਤੁਹਾਡਾ ਨਾਮ ਅਨਜੀਤ ਸਿੰਘ ਜੀ ਅਨਜੀਤ ਸਿੰਘ ਦੀ ਥੇ ਥੋੜਾ ਝਗੜਾ ਹੋਇਆ ਪਿੰਡ ਦੇ ਵਿੱਚ ਜਿੱਥੇ ਗਲੀ ਦੇ ਵਿੱਚ ਆ ਇੱਕ ਘਰ ਹੈ ਜਿੱਥੇ ਇੱਡਾਂ ਬਟੇ ਰੋੜੇ ਫੈਂਕੇ ਗਏ ਉਸke ਬਾਅਦ ਇੱਥੇ ਆ ਕੇ ਹਲਾ ਹੋਇਆ ਇੱਕ ਹੀ ਸਾਰਾ ਮਾਮਲਾ ਹੈ ਇਹ ਨਹੀਂ ਪਹਿਲਾਂ ਅਸੀਂ ਸਵੇਰ ਤੋਂ ਕੋਈ ਪਹਿਲਾਂ ਦਾ ਪੁਰਾਣਾ ਮਾਮਲਾ ਚੱਲਦਾ ਪਈ ਲੜਾਈ ਝਗੜੇ ਦਾ ਜੀ ਇਸ ਵੇਲੇ ਮੁੰਡੇ 10-12 ਇਕੱਠੇ ਹੋ ਗਏ ਉਹ ਮੁੰਡੇ ਦੇ ਮਗਰ ਲੱਗੇ ਹੋਏ ਸੀ ਜੀ ਤੁਹਾਡੇ ਵਾਲੇ ਨਾ ਦੂਸਰੇ ਆਪਾਰਟੀ ਦੇ ਜੀ ਇਹ ਮੁੰਡੇ ਨਾ ਕਿਤੇ ਦੂਰ ਦੂਰ ਵੀਰੇ ਸੀਗੇ ਉਹਨਾਂ ਗੱਡੀ ਮਗਰ ਲਾ ਕੇ ਮੁੰਡਿਆਂ ਦੇ ਤੇ ਗੱਡੀ ਮਾਰੀ ਤੇ ਮੁੰਡੇ ਭੱਜ ਜਾਈ ਉਥੋਂ ਮੁੰਡੇ ਪਹੁੰਚ ਗਏ ਪਿੰਡ ਹੀ ਪਿੰਡ ਜਾ ਕੇ ਇੱਟਾ ਰੋੜੇ ਮਾਰੇ ਆਏ 16 ਦੇ ਉੱਤੇ ਕਾ ਇੱਕ ਦੂਜੇ ਨੂੰ ਕਹਿ ਕੇ ਕਰਵਾਇਆ ਵੀ ਤੁਸੀਂ ਨਾਮ ਮਾਰੋ ਇੱਧਰ ਨਾਓ ਤੁਸੀਂ ਉੱਧਰ ਕਰੋ ਪਰ ਇਹ ਸਾਡੇ ਅੱਖੇ ਨਹੀਂ ਲੱਗੇ ਸਾਡੇ ਮੁੰਡੇ ਦੇ ਝੋਟ ਲੱਗੇ ਕਿਤੇ ਵਾਂ ਤੇ ਜੀ ਤੇ ਦੂਸਰੇ ਮੁੰਡੇ ਸਾਡੇ ਭਤੀਜੇ ਨੂੰ ਦਾਖਲ ਕਰਾਉਣ ਵਾਸਤੇ ਆਏ ਸੀਗੇ ਤੇ ਦਾਖਲ ਕਰਾਉਣ ਵਾਸਤੇ ਉਹ ਖਾਲੀ ਹੱਥ ਜਦੋਂ ਉਹਨਾਂ ਨੇ ਆ ਕੇ ਵੇਖਿਆ ਅੰਦਰ ਦਾ ਕਰਾਨ ਲੈ ਤੇ ਮਗਰੇ 10 15 ਮੁੰਡੇ ਆ ਕੇ ਕਿਰਚਾ ਕਰਬਾਨਾ ਲੈ ਕੇ ਉਹਨਾਂ ਦੇ ਹਵਣਾ ਕਰਤਾ ਜੀ ਤੇ ਉਹਨਾਂ ਦੇ ਬਹੁਤ ਹੀ ਸੱਟਾਂ ਜਿਆਦੀਆਂ ਮਾਰੀਆਂ ਹੋਈਆਂ ਨੇ ਜੀ ਤੇ ਇਸ ਕਰਕੇ ਆਈ ਆਏ ਆ ਵੀ ਸਾਨੂੰ ਉੱਥੇ ਸੀ ਮਤਲਬ ਜਿਹੜਾ ਕੈਮਰਾ ਵਿੱਚ ਸੱਟਾਂ ਵੱਜੀਆਂ ਹੋਈਆਂ ਨੇ ਸਾਨੂੰ ਉਹ ਹੀ ਦਿਖਾਈਆਂ ਜਾਣਾ ਤੇ ਸਾਡਾ ਇੱਥੇ ਮਤਲਬ ਕੋਈ ਹੱਲ ਕੀਤਾ ਜਾ ਰਿਹਾ